ਇਸ ਵੇਲੇ ਦੀ ਵੱਡੀ ਖਬਰ, ਸੂਬੇ ਦੇ ਅੰਦਰ ਮਹਿਲਾਵਾਂ ਨੂੰ ਸਮਾਰਟਫੋਨ ਰੱਖਣ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਮਹਿਲਾਵਾਂ ਨੂੰ ਕੈਮਰੇ ਵਾਲਾ ਫੋਨ ਨਹੀਂ ਰੱਖਣ ਦਿੱਤਾ ਜਾਣਾ, ਉਹਨਾਂ ਦੇ ਕੋਲ ਸਿਰਫ ਕੀਪੈਡ ਵਾਲਾ ਫੋਨ ਜ਼ਰੂਰੀ ਕਰ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਰਾਜਸਥਾਨ ਦੀ ਸਮਾਜਿਕ ਪੰਚਾਇਤ ਦਾ ਫਰਮਾਨ ਹੈ ਕਿ ਮਹਿਲਾਵਾਂ ਦੇ ਲਈ ਸਮਾਰਟਫੋਨ ਬੈਨ ਕਰ ਦਿੱਤਾ, ਨੂੰਹਾਂ ਧੀਆਂ ਦੇ ਲਈ ਜਿਹੜਾ ਕਿ ਕੈਮਰੇ ਵਾਲਾ ਫੋਨ ਰੱਖਣਾ ਜ਼ਰੂਰੀ ਨਹੀਂ ਹੈ। ਪੜ੍ਹਾਈ ਕਰਨ ਵਾਲੀਆਂ ਕੁੜੀਆਂ ਘਰ ਦੇ ਬਾਹਰ ਜਿਹੜਾ ਸਮਾਰਟਫੋਨ ਨਹੀਂ ਲਗਾ ਲਿਜਾ ਸਕਦੀਆਂ। ਅਜਿਹੀਆਂ ਸ਼ਰਤਾਂ ਜਿਹੜੀਆਂ ਰਾਜਸਥਾਨ ਦੇ ਇੱਕ ਪਿੰਡ ਦੇ ਵਿੱਚ ਲਾਈਆਂ ਗਈਆਂ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਵਿਆਹ ਵਰਗੇ ਕਿਸੇ ਵੀ ਸਮਾਗਮ ਦੇ ਵਿੱਚ ਫੋਨ ਲਿਜਾਣ ਦੀ ਮਨਾਹੀ ਹੈ, ਗੁਆਂਢੀਆਂ ਦੇ ਘਰ ਵੀ ਕੋਈ ਕੁੜੀ ਜਾਂ ਮਹਿਲਾ ਫੋਨ ਨਹੀਂ ਲਿਜਾ ਸਕਦੀ। ਪੰਚਾਇਤ ਦੇ ਫੈਸਲੇ ਤੇ ਤੁਸੀਂ ਆਪਣੀ ਰਾਏ ਜ਼ਰੂਰ ਦੇ ਸਕਦੇ ਹੋ ਕਿ ਇਹ ਜਿਹੜਾ ਫੈਸਲਾ ਰਾਜਸਥਾਨ ਦੇ ਪਿੰਡ ਜਲੌਰ ਜ਼ਿਲ੍ਹੇ ਦੇ ਵਿੱਚ ਜਿਹੜਾ ਕਿ ਪੰਚਾਇਤ ਦੇ ਵੱਲੋਂ ਲਿਆ ਗਿਆ ਹੈ, ਤੁਸੀਂ ਕਿਵੇਂ ਸਮਝਦੇ ਹੋ ਕਿ ਇਹ ਫੈਸਲਾ ਬਿਲਕੁਲ ਠੀਕ ਹੈ? ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪਿੰਡਾਂ ਦੀਆਂ ਨੂੰਹਾਂ ਤੇ ਧੀਆਂ ਹੁਣ ਸਮਾਰਟਫੋਨ ਹੈ ਜਿਹੜਾ ਕੈਮਰੇ ਵਾਲਾ ਉਹ ਨਹੀਂ ਰੱਖ ਸਕਦੀਆਂ। ਤਾਂ ਕੁਝ ਸ਼ਰਤਾਂ ਉਹਨਾਂ ਦੇ ਵੱਲੋਂ ਲਗਾਈਆਂ ਗਈਆਂ ਨੇ, ਜਿਹੜੀਆਂ ਕੁੜੀਆਂ ਪੜ੍ਹਾਈ ਕਰਦੀਆਂ ਨੇ ਉਹਨਾਂ ਨੂੰ ਸਮਾਰਟਫੋਨ ਦੀ ਜ਼ਰੂਰਤ ਹੈ, ਤਾਂ ਉਹਨਾਂ ਦੇ ਉੱਤੇ ਵੀ ਕੁਝ ਪਾਬੰਦੀਆਂ ਜਿਹੜੀਆਂ ਲਗਾਈਆਂ ਗਈਆਂ ਨੇ। ਤੁਸੀਂ ਇਸ ਪਾਬੰਦੀਆਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਅਕਸਰ ਕੁਝ ਖਬਰਾਂ ਨਿਕਲ ਕੇ ਬਾਹਰ ਆਉਂਦੀਆਂ, ਕਿਉਂਕਿ ਕੁੜੀਆਂ ਦੁਆਰਾ ਕ੍ਰਾਈਮ ਸੀਰੀਜ਼ ਦੇਖਿਆ ਜਾਂਦੀ ਹੈ ਤੇ ਉਸ ਤੋਂ ਬਾਅਦ ਕੁਝ ਅਜਿਹੇ ਸਟੈਪ ਚੱਕੇ ਜਾਂਦੇ ਨੇ ਜਿਹੜੇ ਮਾਮਲੇ ਜੱਗ ਜ਼ਾਹਰ ਹੁੰਦੇ ਨੇ। ਬੀਤੇ ਕੁਝ ਦਿਨ ਪਹਿਲਾਂ ਪੰਜਾਬ ਦੇ ਵਿੱਚ ਵੀ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ। ਇੱਕ ਲੜਕੀ ਦੇ ਵੱਲੋਂ ਆਪਣੇ ਹਸਬੰਡ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਉਸ ਲੜਕੀ ਦੇ ਮੋਬਾਈਲ ਦੀ ਜਦੋਂ ਫੋਰੈਂਸਿਕ ਜਾਂਚ ਹੋਈ ਸੀ ਤਾਂ ਉਸ ਦੇ ਵਿੱਚ ਪਾਇਆ ਗਿਆ ਸੀ ਕਿ ਇਹ ਲੜਕੀ ਸੀਰੀਅਲ ਕਿਲਰ ਦੇ ਜਿਹੜੇ ਐਪੀਸੋਡ ਨੇ ਉਹ ਦੇਖਦੀ ਸੀ, ਉੱਥੋਂ ਉਸ ਦੇ ਵੱਲੋਂ ਕਤਲ ਕਰਨ ਦਾ ਤਰੀਕਾ ਸਿੱਖਿਆ ਗਿਆ ਸੀ। ਤਾਂ ਉਸ ਤੋਂ ਬਾਅਦ ਹੁਣ ਰਾਜਸਥਾਨ ਦੇ ਇੱਕ ਪਿੰਡ ਜਲੌਰ ਦੇ ਵਿੱਚ ਜਿਹੜਾ ਕਿ ਸਖਤ ਫੈਸਲੇ ਲਿੱਤੇ ਗਏ ਨੇ, ਨੂੰਹਾਂ ਨੂੰ, ਕੁੜੀਆਂ ਨੂੰ, ਜਿਹੜਾ ਕਿ ਔਰਤਾਂ ਨੂੰ ਸਮਾਰਟਫੋਨ ਰੱਖਣ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਆ। ਉਹਨਾਂ ਦੁਆਰਾ ਕਿਹਾ ਗਿਆ ਕਿ ਜੇਕਰ ਲੜਕੀਆਂ ਪੜ੍ਹਦੀਆਂ ਨੇ ਤਾਂ ਉਹਨਾਂ ਨੂੰ ਸਮਾਰਟਫੋਨ ਘਰ ਤੋਂ ਬਾਹਰ ਲਿਜਾਣ ਦੀ ਬਿਲਕੁਲ ਵੀ ਇਜਾਜ਼ਤ ਨਹੀਂ ਹੈ, ਨਾ ਹੀ ਕਿਸੇ ਵਿਆਹ ਸਮਾਗਮ ਦੇ ਵਿੱਚ ਕੈਮਰੇ ਵਾਲਾ ਫੋਨ ਲਿਜਾ ਸਕਦੀਆਂ ਨੇ ਤੇ ਨਾ ਹੀ ਆਪਣੇ ਗੁਆਂਢੀਆਂ ਦੇ ਘਰੇ ਸਮਾਰਟਫੋਨ ਲਿਜਾ ਸਕਦੀਆਂ ਨੇ। ਪਿੰਡ ਦੀ ਪੰਚਾਇਤ ਦੇ ਵੱਲੋਂ ਇਹ ਜਿਹੜਾ ਫੈਸਲਾ ਲਿੱਤਾ ਗਿਆ ਤੁਹਾਨੂੰ ਕਿਵੇਂ ਲੱਗਿਆ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਇਸ ਵੇਲੇ ਦੀ ਵੱਡੀ ਖਬਰ, ਸੂਬੇ ਦੇ ਅੰਦਰ ਮਹਿਲਾਵਾਂ ਨੂੰ ਸਮਾਰਟਫੋਨ ਰੱਖਣ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਮਹਿਲਾਵਾਂ ਨੂੰ ਕੈਮਰੇ ਵਾਲਾ ਫੋਨ ਨਹੀਂ ਰੱਖਣ ਦਿੱਤਾ ਜਾਣਾ, ਉਹਨਾਂ ਦੇ ਕੋਲ ਸਿਰਫ ਕੀਪੈਡ ਵਾਲਾ ਫੋਨ ਜ਼ਰੂਰੀ ਕਰ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਰਾਜਸਥਾਨ ਦੀ ਸਮਾਜਿਕ ਪੰਚਾਇਤ ਦਾ ਫਰਮਾਨ ਹੈ ਕਿ ਮਹਿਲਾਵਾਂ ਦੇ ਲਈ ਸਮਾਰਟਫੋਨ ਬੈਨ ਕਰ ਦਿੱਤਾ, ਨੂੰਹਾਂ ਧੀਆਂ ਦੇ ਲਈ ਜਿਹੜਾ ਕਿ ਕੈਮਰੇ ਵਾਲਾ ਫੋਨ ਰੱਖਣਾ ਜ਼ਰੂਰੀ ਨਹੀਂ ਹੈ। ਪੜ੍ਹਾਈ ਕਰਨ ਵਾਲੀਆਂ ਕੁੜੀਆਂ ਘਰ ਦੇ ਬਾਹਰ ਜਿਹੜਾ ਸਮਾਰਟਫੋਨ ਨਹੀਂ ਲਗਾ ਲਿਜਾ ਸਕਦੀਆਂ। ਅਜਿਹੀਆਂ ਸ਼ਰਤਾਂ ਜਿਹੜੀਆਂ ਰਾਜਸਥਾਨ ਦੇ ਇੱਕ ਪਿੰਡ ਦੇ ਵਿੱਚ ਲਾਈਆਂ ਗਈਆਂ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਵਿਆਹ ਵਰਗੇ ਕਿਸੇ ਵੀ ਸਮਾਗਮ ਦੇ ਵਿੱਚ ਫੋਨ ਲਿਜਾਣ ਦੀ ਮਨਾਹੀ ਹੈ। ਗੁਆਂਢੀਆਂ ਦੇ ਘਰ ਵੀ ਕੋਈ ਕੁੜੀ ਜਾਂ ਮਹਿਲਾ ਫੋਨ ਨਹੀਂ ਲਿਜਾ ਸਕਦੀ। ਪੰਚਾਇਤ ਦੇ ਫੈਸਲੇ ਤੇ ਤੁਸੀਂ ਆਪਣੀ ਰਾਏ ਜ਼ਰੂਰ ਦੇ ਸਕਦੇ ਹੋ ਕਿ ਇਹ ਜਿਹੜਾ ਫੈਸਲਾ ਰਾਜਸਥਾਨ ਦੇ ਪਿੰਡ ਜਲੌਰ ਜ਼ਿਲ੍ਹੇ ਦੇ ਵਿੱਚ ਜਿਹੜਾ ਕਿ ਪੰਚਾਇਤ ਦੇ ਵੱਲੋਂ ਲਿਆ ਗਿਆ ਹੈ, ਤੁਸੀਂ ਕਿਵੇਂ ਸਮਝਦੇ ਹੋ ਕਿ ਇਹ ਫੈਸਲਾ ਬਿਲਕੁਲ ਠੀਕ ਹੈ? ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪਿੰਡਾਂ ਦੀਆਂ ਨੂੰਹਾਂ ਤੇ ਧੀਆਂ ਹੁਣ ਸਮਾਰਟਫੋਨ ਹੈ ਜਿਹੜਾ ਕੈਮਰੇ ਵਾਲਾ ਉਹ ਨਹੀਂ ਰੱਖ ਸਕਦੀਆਂ। ਤਾਂ ਕੁਝ ਸ਼ਰਤਾਂ ਉਹਨਾਂ ਦੇ ਵੱਲੋਂ ਲਗਾਈਆਂ ਗਈਆਂ ਨੇ। ਜਿਹੜੀਆਂ ਕੁੜੀਆਂ ਪੜ੍ਹਾਈ ਕਰਦੀਆਂ ਨੇ ਉਹਨਾਂ ਨੂੰ ਸਮਾਰਟਫੋਨ ਦੀ ਜ਼ਰੂਰਤ ਹੈ, ਤਾਂ ਉਹਨਾਂ ਦੇ ਉੱਤੇ ਵੀ ਕੁਝ ਪਾਬੰਦੀਆਂ ਜਿਹੜੀਆਂ ਲਗਾਈਆਂ ਗਈਆਂ ਨੇ। ਤੁਸੀਂ ਇਸ ਪਾਬੰਦੀਆਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਅਕਸਰ ਕੁਝ ਖਬਰਾਂ ਨਿਕਲ ਕੇ ਬਾਹਰ ਆਉਂਦੀਆਂ, ਕਿਉਂਕਿ ਕੁੜੀਆਂ ਦੁਆਰਾ ਕ੍ਰਾਈਮ ਸੀਰੀਜ਼ ਦੇਖਿਆ ਜਾਂਦੀ ਹੈ ਤੇ ਉਸ ਤੋਂ ਬਾਅਦ ਕੁਝ ਅਜਿਹੇ ਸਟੈਪ ਚੱਕੇ ਜਾਂਦੇ ਨੇ ਜਿਹੜੇ ਮਾਮਲੇ ਜੱਗ ਜ਼ਾਹਰ ਹੁੰਦੇ ਨੇ। ਬੀਤੇ ਕੁਝ ਦਿਨ ਪਹਿਲਾਂ ਪੰਜਾਬ ਦੇ ਵਿੱਚ ਵੀ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ। ਇੱਕ ਲੜਕੀ ਦੇ ਵੱਲੋਂ ਆਪਣੇ ਹਸਬੰਡ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਉਸ ਲੜਕੀ ਦੇ ਮੋਬਾਈਲ ਦੀ ਜਦੋਂ ਫੋਰੈਂਸਿਕ ਜਾਂਚ ਹੋਈ ਸੀ ਤਾਂ ਉਸ ਦੇ ਵਿੱਚ ਪਾਇਆ ਗਿਆ ਸੀ ਕਿ ਇਹ ਲੜਕੀ ਸੀਰੀਅਲ ਕਿਲਰ ਦੇ ਜਿਹੜੇ ਐਪੀਸੋਡ ਨੇ ਉਹ ਦੇਖਦੀ ਸੀ, ਉੱਥੋਂ ਉਸ ਦੇ ਵੱਲੋਂ ਕਤਲ ਕਰਨ ਦਾ ਤਰੀਕਾ ਸਿੱਖਿਆ ਗਿਆ ਸੀ। ਤਾਂ ਉਸ ਤੋਂ ਬਾਅਦ ਹੁਣ ਰਾਜਸਥਾਨ ਦੇ ਇੱਕ ਪਿੰਡ ਜਲੌਰ ਦੇ ਵਿੱਚ ਜਿਹੜਾ ਕਿ ਸਖਤ ਫੈਸਲੇ ਲਿੱਤੇ ਗਏ ਨੇ, ਨੂੰਹਾਂ ਨੂੰ, ਕੁੜੀਆਂ ਨੂੰ, ਜਿਹੜਾ ਕਿ ਔਰਤਾਂ ਨੂੰ ਸਮਾਰਟਫੋਨ ਰੱਖਣ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਆ। ਉਹਨਾਂ ਦੁਆਰਾ ਕਿਹਾ ਗਿਆ ਕਿ ਜੇਕਰ ਲੜਕੀਆਂ ਪੜ੍ਹਦੀਆਂ ਨੇ ਤਾਂ ਉਹਨਾਂ ਨੂੰ ਸਮਾਰਟਫੋਨ ਘਰ ਤੋਂ ਬਾਹਰ ਲਿਜਾਣ ਦੀ ਬਿਲਕੁਲ ਵੀ ਇਜਾਜ਼ਤ ਨਹੀਂ ਹੈ। ਨਾ ਹੀ ਕਿਸੇ ਵਿਆਹ ਸਮਾਗਮ ਦੇ ਵਿੱਚ ਕੈਮਰੇ ਵਾਲਾ ਫੋਨ ਲਿਜਾ ਸਕਦੀਆਂ ਨੇ ਤੇ ਨਾ ਹੀ ਆਪਣੇ ਗੁਆਂਢੀਆਂ ਦੇ ਘਰੇ ਸਮਾਰਟਫੋਨ ਲਿਜਾ ਸਕਦੀਆਂ ਨੇ। ਪਿੰਡ ਦੀ ਪੰਚਾਇਤ ਦੇ ਵੱਲੋਂ ਇਹ ਜਿਹੜਾ ਫੈਸਲਾ ਲਿੱਤਾ ਗਿਆ, ਤੁਹਾਨੂੰ ਕਿਵੇਂ ਲੱਗਿਆ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।